ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਤੁਹਾਡੇ ਲਈ ਵੀਡੀਓ ਬੜੀ ਖਾਸ ਲੈ ਕੇ ਆਏ ਆ, ਤੇ ਹੋ ਸਕਦਾ ਤੁਹਾਡੇ ਕੰਮ ਦੀ ਹੋਵੇ। ਤੁਸੀਂ ਕਹਿਣਾ ਹੱਥ 'ਚ ਪਤਾ ਨਹੀਂ ਕੀ ਪਟੇ ਜਿਹਾ ਫੜੀ ਫਿਰਦਾ। ਇਹ ਪਟੇ ਦਾ ਬੜਾ ਵੱਡਾ ਕਮਾਲ ਆ। ਇਹ ਤੁਸੀਂ ਜਦੋਂ ਵੀਡੀਓ ਬਣਾਉਣੀ ਹੈ ਨਾ, ਇਹਦੇ ਨਾਲ ਕਿਤੇ ਤੁਹਾਨੂੰ ਪੈ ਜਾ ਲੋੜ ਵੀ ਤੁਸੀਂ ਸਾਈਕਲ ਤੇ, ਜਿੱਦਾਂ ਹੁਣ ਮੈਂ ਚੜ੍ਹਿਆ ਹੋਇਆ ਵੀ ਸਾਈਕਲ ਤੇ ਜਾਣਾ ਆ ਤੇ ਵੀਡੀਓ ਬਣਾਉਣੀ ਆ, ਤੇ ਇਹਨੂੰ ਤੁਸੀਂ ਆਪਦੇ ਲਾ ਸਕਦੇ ਆ, ਫੋਨ ਹੱਥ 'ਚ ਫੜਨ ਦੀ ਲੋੜ ਨਹੀਂ ਹੈਗੀ। ਇਦਾਂ ਕਰਕੇ ਇਹ ਆਸਾਨੀ ਦੇ ਨਾਲ ਜਿਹੜਾ ਆ ਲੱਗ ਜਾਂਦਾ ਆ। ਆ ਚੱਕੋ, ਹੋ ਗਿਆ ਜੀ ਯੰਤਰ ਫਿੱਟ। ਤੇ ਇੱਥੇ ਤੁਹਾਡਾ ਲੱਗ ਜਾਣਾ ਹੈ, ਤੁਸੀਂ ਕੈਮਰਾ ਲਾ ਲਓ, ਫੋਨ ਲਾ ਲਓ, ਤੇ ਆਪਾਂ ਲਾਉਣਾ ਹੈਗਾ ਆ GoPro। GoPro ਨਾਲ ਲਾ ਕੇ ਇਦਾਂ ਤੁਹਾਨੂੰ ਦਿਖਾਲਾਂਗੇ ਵੀ ਕਿੱਦਾਂ ਵੀਡੀਓ ਬਣਦੀ ਆ ਤੇ ਕਿੱਦਾਂ ਦੀ ਵੀਡੀਓ ਲੱਗਦੀ ਆ। ਤੁਸੀਂ ਦੇਖਿਆ ਹੋਣਾ ਮਾਊਂਟੇਨ ਦੇ ਉੱਤੇ ਕਈ ਵਾਰੀ ਪਹਾੜੀਆਂ ਦੇ ਵਿੱਚ ਬੰਦੇ ਸਾਈਕਲ ਲਈ ਫਿਰਦੇ, ਉਹ ਵੀਡੀਓ ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ। ਤੇ ਤੁਹਾਨੂੰ ਵੀ ਅੱਜ ਦਿਖਾਲਦੇ ਆ, ਪਰ ਅਸੀਂ ਪਹਾੜੀਆਂ ਤੇ ਤਾਂ ਨਹੀਂ ਜਾਣਾ, ਪਰ ਤੁਹਾਨੂੰ ਇੱਥੇ ਲੋਕਲ ਹੀ ਦਿਖਾਲਾਂਗੇ ਵੀ ਕਿੱਦਾਂ ਦੀ ਵੀਡੀਓ ਲੱਗਦੀ ਆ GoPro ਦੇ ਵਿੱਚ ਬਣੀ। ਤੇ ਹੁਣ ਆਪਾਂ ਇਹਨੂੰ ਕਰ ਲਈਏ ਫਿੱਟ। ਬਹੁਤ ਸੌਖਾ ਹੋ ਜਾਂਦਾ ਫਿੱਟ, ਬੜਾ ਕੰਮ ਝੰਜਟ ਹੈ ਹੀ ਨਿਗਾ। ਐਨ ਆਸਾਨੀ ਦੇ ਨਾਲ ਇੱਥੇ ਲਾਓ। ਓ ਜੀ, ਹੋ ਗਿਆ ਜੀ ਫਿੱਟ ਕੈਮਰਾ। ਵਧੀਆ ਲੱਗਦਾ ਨਾ? ਤੇ ਕਰ ਲਈਏ ਇਹਨੂੰ ਔਨ। ਹੋ ਗਿਆ ਜੀ ਆਪਣਾ ਕੈਮਰਾ ਫਿੱਟ। ਤੇ ਹੁਣ ਆਪਾਂ ਦੇਖਦੇ ਆਂ ਵੀ ਵੀਡੀਓ ਬਣਾਉਨੇ ਆ, ਤੇ ਤੁਸੀਂ ਹੁਣ GoPro ਦੀ ਵੀਡੀਓ ਦੇਖੋਗੇ ਕਿੱਦਾਂ ਬਣੀ ਆ। ਇਸੀ ਵੀਡੀਓ ਦੇ ਵਿੱਚ ਹੀ ਦੱਸ ਪੈਣੀ ਆ, ਕਿਤੇ ਕਨਫਿਊਜ਼ ਨਾ ਹੋ ਜਾਵੇ, ਖਨੀ ਫੇਰ ਵੀਡੀਓ ਆਉਣੀ ਆ। ਹੁਣ ਨੈਕਸਟ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ, ਉਹ GoPro ਤੋਂ ਆਉਣੀ ਆ ਜੀ। ਤੇ ਕਰਤਾ ਜੀ ਆਪਾਂ ਕੈਮਰਾ ਔਨ, ਲੱਗ ਗਈ ਉਹ ਵੀਡੀਓ ਬਣਨ। ਤੁਹਾਨੂੰ ਦੇਖੋ ਕਿੰਨੀ ਘੈਂਟ ਚੀਜ਼ ਬਣਦੀ ਹੈ, ਇਦਾਂ ਬਣਦੀ ਆ ਜੀ ਵੀਡੀਓ। ਤੇ ਦੇਖ ਸਕਦੇ ਆ ਤੁਸੀਂ। ਤੇ ਹੁਣ ਪਹਾੜੀ ਚੜ੍ਹ ਜਾਈਏ ਆਪਾਂ ਮਾੜੀ ਜਿਹੀ। ਪਹਾੜੀ ਚੜ੍ਹਨਾ ਕਿਹੜਾ ਖੇਡ ਪਈ ਆ। ਮੀਂਹ, ਤੂੰ ਰਹਿਣ ਦੇ ਭੱਜਣ ਨੂੰ ਮਗਰ, ਤੂੰ ਚੱਲ ਜਾ ਭਵਾ, ਵੀਡੀਓ ਤਾਂ ਮੈਂ ਨਹੀਂ ਦਿਖਾਲਣੀ ਆ। ਤੇ ਦੇਖ ਸਕਦੇ ਆ ਤੁਸੀਂ ਹੁਣ ਪਹਾੜੀ ਤੋਂ ਥੱਲੇ ਆ ਰਹੇ ਆ, ਤੇ ਕਿੱਦਾਂ ਦਾ ਸੀਨ ਲੱਗ ਰਿਹਾ ਦੱਸਿਓ ਜ਼ਰੂਰ। ਵੀ ਇਹਦਾ ਫਾਇਦਾ ਇਹੀ ਹੈ ਕਿ ਇਹਦੇ ਵਿੱਚ ਜਿਹੜੀ ਵੀਡੀਓ ਆ ਨਾ, ਉਹ ਕੰਬਦੀ ਨਹੀਂ, ਹਿਲਦੀ ਨਹੀਂ ਹੈਗੀ। ਜਿੱਦਾਂ ਆਮ ਕੈਮਰਿਆਂ ਦੇ ਵਿੱਚ ਵੀਡੀਓ ਹਿੱਲਣ ਲੱਗ ਜਾਂਦੀਆਂ, ਇਹਦੇ 'ਚ ਵੀਡੀਓ ਹਿੱਲੂਗੀ ਨਹੀਂ, ਇਹ ਫਰਕ ਹੁੰਦਾ ਆ। ਹੁਣ ਤੁਸੀਂ ਦੇਖੀ ਆ ਵੀਡੀਓ, ਵੀ ਇਹਦੇ ਵਿੱਚ ਵੀਡੀਓ ਹਿਲਦੀ ਨਹੀਂ ਹੈਗੀ। ਤਾਂ ਹੁਣ ਤੁਹਾਨੂੰ ਇਸੇ ਕੈਮਰੇ ਦੇ ਵਿੱਚ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਲੈਣੀ ਆ, ਜਿੱਦਾਂ ਵੀਡੀਓ ਬਣੀ ਹੁੰਦੀ ਆ Drone ਦੇ ਨਾਲ। ਤੇ ਉਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ, ਤੁਹਾਨੂੰ ਉਹ ਵੀ ਦਿਖਾਲਦਾ। ਤੇ ਨੈਕਸਟ ਵਾਲਾ ਜਿਹੜਾ ਯੰਤਰ ਹੈਗਾ, ਉਹ ਆਹ ਆ ਸੋਟੀ ਜੀ। ਤੁਸੀਂ ਕਹਿਣਾ ਇਹ ਕੀ ਸੋਟੀ ਜੀ, ਇਹਦੇ ਵਿੱਚ ਕੀ ਹੈਗਾ, ਇੰਨੀ ਕੁ ਸੋਟੀ ਦੇ ਨਾਲ Drone ਵਰਗੀ ਵੀਡੀਓ ਕਿੱਦਾਂ ਬਣ ਜੂ? ਹੁਣ ਤੁਹਾਨੂੰ ਇਹ ਦਿਖਾ ਲੈਣੀ ਆ ਵੀ Drone ਵਰਗੀ ਇਹਦੇ ਨਾਲ ਵੀਡੀਓ ਦਰਅਸਲ ਬਣਦੀ ਕਿੱਦਾਂ ਆ। ਆਹ ਹੋ ਗਿਆ ਫਿੱਟ ਇਹਦੇ ਤੇ ਇੱਕ ਯੰਤਰ ਛੋਟਾ ਜਿਹਾ, ਹੈ ਨਾ, ਇਹ 'ਤੇ ਲੱਗਣਾ ਹੈਗਾ ਕੈਮਰਾ।
ਇੱਥੋਂ لاہ لیا آپاں ਕੈਮਰਾ, ہن آپاں ਸੋਟੀ ਤੇ ਫਿੱਟ ਕਰ ਲਈਏ ਇਹਨੂੰ ਤੇ ਫਿਰ ਦਿਖਾਲਦੇ ਤੁਹਾਨੂੰ ਕੀ ਬਣਦਾ ਇਹ ਘੈਂਟ ਸੀਨ। ਲਓ ਜੀ, ਇੱਥੇ ਹੋ ਗਿਆ ਫਿੱਟ। ਹੁਣ ਜਿਹੜੀ ਆ ਛੋਟੀ ਜਿਹੀ ਸੋਟੀ ਆ ਨਾ, ਤੁਸੀਂ ਦੇਖ ਸਕਦੇ ਆ, ਇੱਕ, ਦੋ ਤੇ ਨੈਕਸਟ ਤਿੰਨ। ਇਹ ਛੋਟੀ ਜਿਹੀ ਸੋਟੀ ਐਡੀ ਡਾਂਗ ਬਣ ਗਈ ਉਹ। ਤੇ ਹੁਣ ਤੁਸੀਂ ਦੇਖੋਗੇ ਇਹਦੇ 'ਚ ਵੀਡੀਓ ਬਣਦੀ ਦਰਅਸਲ ਕਿੱਦਾਂ। ਇੱਧਰ ਦਿਖਾਲੀ ਮਾੜੀ ਜਿਹੀ, ਗੱਡੀ ਖੜ੍ਹੀ ਆ। ਤੇ ਹੁਣ ਤੁਸੀਂ ਦੇਖੋ GoPro ਦੇ ਵਿੱਚ ਇਹ ਗੱਡੀ ਦਾ ਵਿਊ ਕਿੱਦਾਂ ਲੱਗਦਾ। ਬਣਦੀ ਆ ਕਿ ਨਾ ਫਿਰ ਅੱਤ ਤੇ ਕਮਾਲ ਵਾਲੀ ਗੱਲ, ਯਾਨੀ ਕਿ ਤੁਸੀਂ ਇਹਨੂੰ ਇੱਦਾਂ ਉੱਪਰ ਤੱਕ ਲੈ ਕੇ ਜਾ ਸਕਦੇ ਆ। ਤੁਸੀਂ ਸਾਡੀਆਂ ਕਈ ਵੀਡੀਓ ਦੇਖੀਆਂ ਹੋਣਗੀਆਂ ਸ਼ਾਇਦ ਸ਼ਾਰਟ ਹੋਰ ਦੂਜੇ ਚੈਨਲ ਦੇ ਉੱਤੇ, ਉਹ ਅਸੀਂ ਇੱਦਾਂ ਬਣਾਈਆਂ ਹੋਈਆਂ ਆ। ਕਈ ਸਾਨੂੰ ਪੁੱਛਦੇ ਸੀ ਕਿ ਤੁਸੀਂ GoPro use, drone use ਕੀਤਾ, ਪਰ ਨਹੀਂ, ਅਸੀਂ GoPro ਹੀ ਯੂਜ਼ ਕੀਤਾ ਸੀਗਾ ਵੀਡੀਓ ਬਣਾਉਣ ਲਈ। ਇਹ ਆ ਜੀ ਰੀਜ਼ਨ, ਇੱਦਾਂ ਵੀਡੀਓ ਬਣਦੀ ਆ। ਤੇ ਹੁਣ ਮੇਰਾ ਵੀ ਚਿਹਰਾ ਦੇਖ ਲਓ ਤੁਸੀਂ ਵਿੱਚ ਕਿੱਦਾਂ ਲੱਗਦਾ, ਤੇ ਤੁਸੀਂ ਦੇਖ ਸਕਦੇ ਆ। ਚੱਕ ਦੇ ਤਾਂਹ ਨੂੰ, ਚੱਕ ਦੇ, ਚੱਕ ਦੇ, ਚੱਕ ਦੇ, ਇੱਦਾਂ ਬਣਦੀਆਂ ਵੀਡੀਓ। ਦੇਖ ਸਕਦੇ ਤੁਸੀਂ ਕਿੱਥੇ ਚੱਲ ਗਿਆ ਕੈਮਰਾ। ਹੋਰ ਭਾਵੇਂ ਇਹਨੂੰ ਉੱਚਾ ਲੈ ਜਾਓ, ਜਿੰਨਾ ਮਰਜ਼ੀ ਉੱਚਾ ਲਿਜਾ ਸਕਦੇ, ਜਿੰਨਾ ਤੁਹਾਡੀ ਬਾਂਹ ਉੱਚੀ ਜਾਂਦੀ ਆ, ਓਨਾ ਉੱਚਾ ਇਹਨੂੰ ਲੈ ਜਾਓ, ਤੇ ਇਹਦੇ 'ਚ ਵੀਡੀਓ ਇੱਦਾਂ ਬਣ ਜਾਂਦੀ ਆ। ਤੇ ਇਹ ਸੀਗਾ ਜੀ ਸਾਡੇ GoPro ਦਾ ਕਮਾਲ। ਮੈਂ ਕਿਹਾ ਤੁਹਾਨੂੰ ਦਿਖਾਲ ਦਈਏ ਵੀ ਇੱਦਾਂ ਵੀਡੀਓ ਬਣਦੀਆਂ GoPro ਦੇ ਵਿੱਚ। ਰੀਜ਼ਨ ਕੀ ਸੀ ਤੁਹਾਨੂੰ ਅੱਜ ਦੀ ਵੀਡੀਓ ਦਿਖਾਲਣ ਦਾ? ਵੀ ਮੈਂ ਇਹ ਕੈਮਰਾ ਵੇਚਣਾ। ਤੁਹਾਨੂੰ ਪਹਿਲਾਂ ਮੈਂ ਕਿਹਾ ਬੈਨੀਫਿਟ ਦਿਖਾਲ ਦੇਵਾਂ ਵੀ ਜੇ ਕਿਸੇ ਨੇ ਲੈਣਾ ਹੋਵੇ। ਮੰਨ ਲਓ ਤੁਸੀਂ ਸਾਈਕਲਿੰਗ ਕਰਦੇ ਆ, ਤੁਸੀਂ ਦੌੜਨ ਜਾਂਦੇ ਆ, ਤੁਹਾਡਾ ਦਿਲ ਕਰਦਾ ਵੀ ਅਸੀਂ ਅੱਜ ਦੌੜਦਿਆਂ ਦੀ ਵੀਡੀਓ ਬਣਾਉਣੀ ਆ, ਵੀਡੀਓ ਹਿੱਲੇ ਨਾ, ਕਿਉਂਕਿ ਫੋਨ ਸਾਂਭਣਾ ਔਖਾ ਹੋ ਜਾਂਦਾ। ਇਹ ਛੋਟਾ ਜਿਹੀ ਚੀਜ਼ ਆ, ਸਾਂਭਣੀ ਸੌਖੀ ਆ, ਇੰਨਾ ਔਖਾ ਨਹੀਂ ਹੁੰਦਾ। ਤੇ ਆਪਾਂ ਹੈਗਾ ਇਹਨੂੰ ਵੇਚਣਾ, ਕਿਉਂਕਿ ਮੈਂ ਇੱਦਾਂ ਦਾ ਕੰਮ ਕਰਦਾ ਹੀ ਨਹੀਂ। ਲੈ ਲਿਆ ਸੀ ਵੀ ਸ਼ਾਇਦ ਮੈਂ ਵੀ ਸਾਈਕਲ 'ਤੇ ਜਾਇਆ ਕਰੂੰਗਾ, ਮੈਂ ਦੌੜਨ ਜਾਇਆ ਕਰੂੰਗਾ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਮਿਲਦਾ ਹੈਗਾ, ਮੈਂ ਇਸ ਕਰਕੇ ਲਿਆ ਸੀ। ਤੇ ਇਸ ਕਰਕੇ ਹੁਣ ਸੋਚਿਆ ਵੀ ਆਪਾਂ ਵੇਚ ਹੀ ਦੇਣਾ ਆ, ਰੱਖਣਾ ਨਹੀਂ। ਤੇ ਜੇ ਕਿਸੇ ਨੇ ਲੈਣਾ ਹੋਇਆ, ਕਮੈਂਟ ਕਰ ਦਿਓ ਤੇ ਆਪਾਂ ਤੁਹਾਨੂੰ ਦੱਸ ਦਾਂਗੇ ਇਹਦਾ ਕੀ ਪ੍ਰਾਈਸ ਹੈਗਾ ਆ, ਕੀ ਸਾਰਾ ਕੁਛ ਹੈਗਾ। ਨਾਲ ਇਹਦੇ ਆ ਅਸੈਸਰੀ ਆ, ਜਿੱਦਾਂ ਤੁਹਾਨੂੰ ਦਿਖਾ ਲਈ ਆ, ਫ੍ਰੀ ਮਿਲਣੀ ਆ। ਹੋਰ ਵੀ ਹੈਗੀਆਂ, ਦੋ ਬੈਟਰੀਆਂ ਆ ਇਹਦੇ ਉੱਤੇ। ਆ ਜਿਹੜਾ 50-60 ਯੂਰੋ ਦਾ ਆਹੀ ਆ, ਯਾਨੀ ਕਿ ਇਹ ਕਵਰ ਇਹਦਾ, ਇਹਦੇ ਨਾਲ ਬਹੁਤ ਸੇਫ ਰਹਿੰਦਾ ਇਹ। ਠੀਕ ਹੈ ਜੀ, ਤੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਮਿਲਦੇ ਆ ਨੈਕਸਟ ਵੀਡੀਓ 'ਚ।